ਦੇਸ਼ਾ ਮੇਰੇ ਵੀਰ ਦਾ ਨਾਰਿੰਦੀਪ ਸਿੰਘ ਵਾ ਦਰਨਾ ਲਾਇਆ ਕਿ ਮੇਰਾ ਜਵਾਨ ਜਾਨ ਵੀਰੀ ਕਿੰਨਾਂ ਸਾਲਾਂ ਦਾ ਉਹਦੇ ਮੇਰੇ ਵੀਰ ਦੀ ਦੁਕਾਨੇ ਸਪੀਕਰਾਂ ਦੀ ਰਿਪੇਅਰ ਕਰਦਾ ਸੀ ਤੇ ਗਾਗਾ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ ਆਵਾਜ਼ ਉੱਚੀ ਨਹੀਂ ਵੀ ਹੁੰਦੀ ਹੀ ਉੱਚੀ ਨਹੀਂ ਵੀ ਆਵਾਜ਼ ਤਾਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾ ਭੈਣਾਂ ਦੀਆਂ ਗਾਲਾਂ ਦਿੱਤੀਆਂ ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ ਉਹ ਨਹੀਂ ਉਹ ਆੜੀਆਂ ਵੇਣੀਆਂ 'ਚ ਬੈਠਾ ਨਿਕ ਨਿਆਣਾ ਮੁੰਡਾ ਸੀ ਉਹਨੂੰ ਮਾੜਾ ਚੰਗਾ ਬੋਲਿਆ ਉਹਨੇ ਪੰਜ-ਸੱਤ ਮਿੰਟ ਗਾਲਾਂ ਸੁਣੀਆਂ ਉਸ ਤੋਂ ਬਾਅਦ ਦੁਕਾਨ ਬੰਦ ਕੀਤੀ ਸਿੱਧਾ ਨਹਿਰੇ ਪੈ ਗਿਆ ਉਹਨੇ ਘਰ ਵਿੱਚ ਕਿਸ ਨੂੰ ਨਹੀਂ ਦੱਸਿਆ ਕਿਸ ਹਜ਼ਾਰ ਦੋਸਤ ਨੂੰ ਨਹੀਂ ਦੱਸਿਆ ਨਹਿਰੇ ਬੈ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ ਉਦੋਂ ਸਾਰੇ ਭੱਜੇ ਆ ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ ਸਾਨੂੰ ਕੱਲ੍ਹ ਉਹਦੀ লাশ ਲੱਭੀ ਆ ਹੁਣ ਟੱਬੇ 'ਚ ਬੰਦ ਹੋ ਗਿਆ ਏ ਜਿੰਦਾ ਡੋਪੋ ਜਿੰਦਾ ਡੁੱਬਿਆ ਸਾਡੀ ਅੱਖਾਂ ਸਾਹਮਣੇ ਮਰੇ ਉਹ ਤੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ ਇਹਦਾ ਨਾਂ ਵੀ ਛੱਡੋ ਨਾ ਮੇਰੇ ਇਹ ਮੰਗ ਮੇਰਾ ਬੱਚਾ ਮੈਂ ਇੰਨਾ ਕਿ ਮੰਗ ਕੇ ਪਾਲਿਆ ਪੈਣਾ ਦਾ ਵੀਰ ਇਹਦੇ ਮੁੰਡੇ ਨੂੰ ਚਿੜਕ ਨਹੀਂ ਦਿੱਤੀ ਸਾਰੀ ਮੈਂ ਹੁਣ ਤੱਕ ਮੈਂ ਚੰਗੇ ਸਕੂਲ ਚ ਪੜਾਇਆ ਕੇਵੀ ਚ ਉਹ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ ਮੇਰੇ ਪੁੱਤ ਨੇ ਦੁਕਾਨ ਪਾ ਲਈ ਵਧੀਆ ਕੰਮ ਕਰਦਾ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ ਮੇਰਾ ਬੁੱਤ ਕਿਸੇ ਕੋਈ ਬੋਲ ਵੀ ਰੰਦਾ ਹੀ ਗਾੜੀ ਨੂੰ ਹੱਸ ਕੇ ਟਾਲ ਦਿੰਦਾ ਸੀ ਇਹ ਵਈ ਦੁਕਾਨ ਚ ਪਾਪੀ ਚਲ ਗਿਆ ਇਹ ਰੰਗ ਜੇ ਕੰਜਰ ਜਲਾਦ ਚਲ ਗਿਆ ਮੇਰੇ ਬੁੱਤ ਨੂੰ ਮਾਰ ਦੇ ਹੋਈ ਵੀ ਇਹਨੂੰ ਮੁੜੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ ਇਹਨੂੰ ਗੱੜਾ ਗੱਡੀਆਂ ਕੁੱਟਿਆ ਮਾਰਿਆ ਉਹ ਮੁੜੇ ਨੇ ਗੱਲ ਆਪਣੀ ਦਿਲ ਤੇ ਲਾ ਲਈ ਘਰ ਦੱਸਿਆ ਨਹੀਂ ਸਦਾ ਹੀ ਨਰਜ ਰਿਹਾ ਨਰੇਜ ਆ ਕੇ ਨੇ ਵੀਡੀਓ ਪਾਈ ਆ ਆਪਣੀ ਵੀਡੀਓ ਬਾਤ ਤੇ ਨਹਿਰਚ ਸਰਮਾ ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ 6 ਤਰੀਕ ਦਾ ਪਰਚਾ ਕੱਟਿਆ ਦਾ ਕੋਈ ਮੁਰਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ ਨਾਲ ਜੂੰ ਤੇ ਟੱਸ ਨਹੀਂ ਹੋਈ ਉਹ ਦੇਖਦਾ ਪੁਲਿਸ ਵੀ ਅੱਗੋਂ ਦੰਦ ਕੱਟਣ ਦਈ ਹੈ ਕੀ ਮੰਗ ਕਰਦੇ ਹੋ ਮੰਗ ਅਸੀਂ ਕਰਦੇ ਹਾਂ ਮੁਰਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਸਾਡਾ ਪਰਚਾ ਜਿਹੜਾ ਠੋਕ ਕੇ ਕਰੋ ਤੱਕ ਤਾਂ ਨਾ ਚੱਲੇਗਾ ਇਹ ਤਰ੍ਹਾਂ ਉਹਦਾ ਤੱਕ ਚੱਲੇਗਾ ਜਿੱਨਾਂ 'ਚ ਸਾਨ ਅਨਸਾਸ ਨਹੀਂ ਲੰਦਾ